ਹਾਂਜੀ ਦੋਸਤੋ, YouTube ਤੇ Shyam Lal Dairy Farm channel ਦੇਖਣ ਵਾਲੇ ਸਾਰੇ ਵੀਰਾਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਕਾਫ ਦੀ ਗਰੋਥ ਵਾਸਤੇ। ਜਿਹੜਾ ਆਪਾਂ ਕੋਈ ਵੀ ਚੰਗਾ ਸੀਮਨ ਮੱਝ ਦੇ ਲਾਉਂਦੇ ਹਾਂ, ਜੇ ਆਪਾਂ ਕੱਟੀ ਪਾਲਦੇ ਹਾਂ ਤਾਂ ਉਹਨੂੰ ਪਹਿਲਾਂ ਤਾਂ ਦੁੱਧ ਛੱਡੋ ਵਧੀਆ ਪੰਜ ਸੱਤ ਦਿਨ ਰੱਜਵਾਂ ਰੱਜਵਾਂ ਦੁੱਧ ਛੱਡਣ ਤੋਂ ਬਾਅਦ ਉਹਨੂੰ ਵਿਟਾਮਿਨ ਐਚ ਪੰਜ ਐਮ ਐਲ ਸ਼ੁਰੂ ਕਰ ਦਿਓ। ਵਿਟਾਮਿਨ ਐਚ ਨੇ ਜਿਹੜੀ ਆਪਾਂ ਵੱਡੀ ਮੱਝ ਨੂੰ ਚੱਡਾ ਬਣਾਉਣ ਵਾਸਤੇ ਦਿੰਦੇ ਹਾਂ, ਉਹ ਕੀ ਕੰਮ ਕਰਦੀ ਹੈ? ਉਹ ਜਦੋਂ ਵੀ ਆਪਾਂ ਉਹਨੂੰ ਚਾਰਦੇ ਹਾਂ ਕਟਰੂ ਨੂੰ, ਤਾਂ ਉਹਦੀ ਬੱਚਾਦਾਨੀ ਦੀ ਗਰੋਥ ਕਰਦੀ ਹੈ ਬਹੁਤ ਜ਼ਿਆਦਾ। ਬੱਚਾਦਾਨੀ ਦੀ ਗਰੋਥ ਜਿੰਨੀ ਤਿੰਨ ਮਹੀਨਿਆਂ ਦੇ ਵਿੱਚ ਹੋ ਜੂਗੀ, ਉਨੀ ਤਿੰਨ ਸਾਲਾਂ ਦੇ ਵਿੱਚ ਹੁੰਦੀ ਹੈ। ਜਿੰਨੀ ਤਿੰਨ ਪਹਿਲੇ ਤਿੰਨ ਮਹੀਨੇ ਜੇ ਗੌਰ ਕਰ ਲਈਏ ਆਪਾਂ ਉਹਨੂੰ ਵਿਟਾਮਿਨ ਐਚ ਦੇ ਦਈਏ ਅਤੇ ਉਹਨੂੰ ਕਾਫ ਸਟਾਰਟਰ ਸ਼ੁਰੂ ਕਰ ਦਈਏ। ਕਾਫ ਸਟਾਰਟਰ ਸ਼ੁਰੂ ਕਰਨ ਦੇ ਨਾਲ ਉਹਨੂੰ ਵਿਟਾਮਿਨ ਐਚ ਦੇ ਦਈਏ ਤਿੰਨ ਮਹੀਨੇ। ਤਿੰਨ ਮਹੀਨਿਆਂ ਤੋਂ ਇੱਕ ਆਪਾਂ ਉਹਨੂੰ ਤਿੰਨ ਮਹੀਨੇ ਇੱਕ ਡੱਬਾ ਗਰੋਥ ਮੰਤਰ ਦਾ ਦੇਣਾ। ਗਰੋਥ ਮੰਤਰ ਪਾਊਡਰ ਹੈ ਜਿਹੜਾ, ਇਹਦਾ ਨਾਮ ਹੈਗਾ ਗਰੋਥ। ਗਰੋਥ ਆਪਾਂ ਕਰਦੇ ਹਾਂ ਵੀ ਉਹਦੀ ਚੰਗੀ ਗਰੋਥ ਬਣਨ ਵਾਸਤੇ ਮੰਤਰ, ਉਹ ਸੱਚਮੁੱਚ ਇੱਕ ਮੰਤਰ ਦਾ ਹੀ ਕੰਮ ਕਰਦਾ। ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਇੱਕ ਡੱਬਾ ਚਾਰ ਸੌ ਗ੍ਰਾਮ ਦਾ ਇਹ ਆਪਣਾ ਗਰੋਥ ਮੰਤਰ ਹੁੰਦਾ। ਇਹ ਆਪਾਂ ਇੱਕ ਡੱਬਾ ਕਟਰੂ ਨੂੰ ਤਿੰਨ ਮਹੀਨਿਆਂ ਦੇ ਵਿੱਚ ਚਾਰਨਾ। ਸਟੀਲ ਦਾ ਅੱਧਾ ਅੱਧਾ ਕੁ ਚਮਚਾ, ਸਟੀਲ ਦਾ ਅੱਧਾ ਅੱਧਾ ਚਮਚਾ ਜੇ ਆਪਾਂ ਉਹਨੂੰ ਤਿੰਨ ਮਹੀਨੇ ਖੇਚਲਾ ਨਾਲ ਕਟਰੂ ਨੂੰ ਦੇਵਾਂਗੇ ਤਾਂ ਉਹਦੀ ਗਰੋਥ ਅਤੇ ਬੱਚਾਦਾਨੀ ਦੀ ਗਰੋਥ ਬਹੁਤ ਜ਼ਿਆਦਾ ਹੋ ਜੂਗੀ। ਅਤੇ ਇੱਕ ਵਿਟਾਮਿਨ ਐਚ ਦੇਵਾਂਗੇ ਪੰਜ ਐਮ ਐਲ ਤਿੰਨ ਮਹੀਨੇ, ਅਤੇ ਤਿੰਨ ਮਹੀਨੇ ਆਪਾਂ ਉਹਨੂੰ ਦੇਵਾਂਗੇ ਕਾਫ ਸਟਾਰਟਰ ਅਤੇ ਵਧੀਆ ਦੁੱਧ ਛੱਡੀ ਜਾਵਾਂਗੇ। ਦੁੱਧ ਮੰਨ ਲਓ ਵੀ ਦੋ ਦੋ ਕੁ ਕਿੱਲੋ ਉਹਨੂੰ ਸਵੇਰੇ, ਦੋ ਕਿੱਲੋ ਸ਼ਾਮ ਨੂੰ, ਅਤੇ ਉਹਦੇ ਨਾਲ ਆਪਣੀ ਗਰੋਥ ਵਧੀਆ ਹੋ ਜੂਗੀ। ਜਦੋਂ ਆਪਣਾ ਸਾਲ ਦਾ ਹੋ ਜੇ, ਫਿਰ ਆਪਾਂ ਤਿੰਨ ਮਹੀਨਿਆਂ ਤੋਂ ਬਾਅਦ ਇਕੱਲਾ ਕਾਫ ਸਟਾਰਟਰ 'ਤੇ ਰੱਖਣਾ ਉਹਨੂੰ ਫੀਡ 'ਤੇ। ਜਦੋਂ ਸਾਲ ਦਾ ਹੋ ਜੇ, ਦੁਬਾਰਾ ਫਿਰ ਇੱਕ ਡੱਬਾ ਇਹ ਚਾਰ ਦਿਓ ਅਤੇ ਵਿਟਾਮਿਨ ਐਚ ਸ਼ੁਰੂ ਕਰ ਦਿਓ। ਪਾਈਆ ਵਿਟਾਮਿਨ ਐਚ ਚਾਰ ਦਿਓ, ਇੱਕ ਡੱਬਾ ਇਹ ਚਾਰ ਦਿਓ। ਜਦੋਂ ਸਾਲ ਦਾ ਹੋ ਜੇ, ਫਿਰ ਹੋਰ ਗਰੋਥ ਅਤੇ ਕੱਦ ਬਹੁਤ ਜ਼ਿਆਦਾ ਕਰ ਦੂਗਾ। ਇਹ ਕੱਦ ਵਧਾਉਂਦਾ ਅਤੇ ਗਰੋਥ ਵਧਾਉਂਦਾ। ਅਤੇ ਜਦੋਂ ਫਿਰ ਡੇਢ ਸਾਲ ਦਾ ਹੋ ਜੇ, ਫਿਰ ਬੰਦ ਕਰ ਦੇਣਾ ਆਪਾਂ। ਇੱਕ ਮਹੀਨੇ ਦੇ ਵਿੱਚ ਇਹ ਚਰ ਜੂਗਾ, ਇੱਕੀ ਦਿਨਾਂ 'ਚ ਇਹ ਚਰ ਜੂ, ਵੀਹ ਇੱਕੀ ਦਿਨਾਂ ਦੇ ਵਿੱਚ ਪਾਈਆ ਵਿਟਾਮਿਨ ਐਚ ਚਰ ਜੂਗੀ। ਅਤੇ ਜਦੋਂ ਡੇਢ ਸਾਲ ਦਾ ਹੋ ਜੇ, ਫਿਰ ਫਿਰ ਉਹਨੂੰ ਇੱਕ ਡੱਬਾ ਚਾਰ ਦੇਣਾ ਇਹ ਅਤੇ ਵਿਟਾਮਿਨ ਐਚ ਚਾਰ ਦੇਣੀ ਹੈ। ਆਪਣਾ ਝੋਟੀ ਬਿਲਕੁਲ ਡੇਢ ਪੌਣੇ ਦੋ ਸਾਲ ਦੀ ਤਿਆਰ ਹੋ ਜੂਗੀ। ਇਹ ਵੀ ਇੱਕ ਗਰੋਥ ਮੰਤਰ ਹੈ ਜਿਹੜਾ ਮੰਤਰਾ ਮੰਤਰ ਦੇ ਕੰਮ ਕਰਦਾ, ਵਰਤ ਕੇ ਜ਼ਰੂਰ ਦੇਖਿਓ। ਸੋ ਵੀਡੀਓ ਦੇਖਣ ਵੀਰਾਂ ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਪਹਿਲੀ ਵਾਰ ਚੈਨਲ 'ਤੇ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਆਪਾਂ ਕੋਈ ਫੇਕ ਵੀਡੀਓ ਨਹੀਂ ਬਣਾਉਂਦੇ, ਜਿਹੜੀ ਕੰਮ ਦੀ ਵੀਡੀਓ ਹੁੰਦੀ ਆਪਾਂ ਉਹੀ ਬਣਾਉਂਦੇ ਹਾਂ। ਸੋ ਵੀਡੀਓ ਦੇਖਣ ਵੀਰਾਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।